डीजीपी जी पी साहब के हदायत जॉइंट जोड़ा कोनेट सर्च ऑपरेशन है वह चलाया जा रहा है गुरदसपुर के असी सारी पुलिस फोर्स में मोबिलाइज करके दस इदा दावे जिथे बहुत ज्यादा जी कंप्लेट नशे की या जितने कई सारे पर्चे रजिस्टर्ड है उस एरिया जी चैकिंग की जा रही है सारे जिले के सीनियर अफसर डी एस पी साहबान एस पी साहबान एस एच ओस सारे दारे ही मिलकर ये जॉइंट ऑपरेशन कर रहे हैं तो सर्च जी हूँ भी चल रही है ਕਿੱਥੇ ਕਿੱਥੇ ਸਾਡੇ ਰੀਡ ਕੀਤੀ ਜਾਂਦੇ ਕਿੰਨੇ ਇੱਕ ਕੇਸ ਜਿਹੜੇ ਸਾਹਮਣੇ ਆਏ ਇਹ ਬੇਸਿਕਲੀ ਜਿਹੜੇ ਸਾਡੇ ਹੌਟਸਪੌਟਸ ਅਸੀਂ ਮੰਨਦੇ ਆਂ ਜਿੱਥੇ ਕਾਫੀ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਹੈਗੀ ਜਿੱਦਾਂ ਸਿਟੀ ਦੇ ਵਿੱਚ ਵੀ ਹੈਗਾ ਇਸਲਾਮਾਬਾਦ ਮੋਹੱਲਾ ਹੈ ਜਾਂ ਫਿਰ ਪ੍ਰੇਮ ਨਗਰ ਹੈ ਤੋ ਜਿੱਥੇ ਜਿੱਥੇ ਸਾਰੀ ਪ੍ਰੋਬਲਮਸ ਹੈਗੇ ਉੱਥੇ ਸਰਚ ਕੀਤੀ ਜਾ ਰਹੀ ਹੈ ਅੱਜ ਜਿੱਥੇ ਅਸੀਂ ਪਨਿਆੜ ਦੇ ਵਿੱਚ ਵੀ ਆਏ ਹਾਂ ਇੱਥੇ ਵੀ ਪਹਿਲਾ ਗਲੀ ਜਿਹੜੀ ਵੀ ਜਿੰਨੇ ਵੀ ਐਂਟਰੀ ਐਗਜ਼ਿਟ ਪੁਆਇੰਟ ਸੋ ਉਹਨਾਂ ਨੂੰ ਸੀਲ ਕੀਤਾ ਗਿਆ ਉੱਥੇ ਫੋਰਸ ਲਗਾਈ ਗਈ ਹੈ ਤੇ 1 ਬਾਈ 1 ਜਿਹੜੀ ਉਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਇਹ ਪਨਿਆੜ ਦੀ ਕਾਫੀ ਚਰਚਾ ਆ ਕਿਉਂਕਿ ਇਹ ਬਾਬੋਵਾਲ ਦਾ ਹੈ ਜਾਂ ਬਰਾਮਪਰ ਤੋਂ ਮਿਲਦਾ ਉਹਨਾਂ ਨੇ ਨਾਂ ਲਿਆ ਸੀ ਲੋਕਾਂ ਦਾ ਉਹਨੂੰ ਕਿੱਥੇ ਤਰ੍ਹਾਂ ਤੁਸੀਂ ਦੇਖਦੇ ਹੋ ਕਿਦਾਂ ਉਹਨਾਂ ਨੂੰ ਫਿਰ ਫੜ پکڑ ਕਰੋਗੇ ਕਿ ਲੋਕਾਂ ਨੂੰ ਵੀ ਇਹ ਪਿੰਡਾਂ ਦੇ ਸਾਹਮਣੇ ਆਣਾ ਪਏਗਾ ਨੇ ਮੈਂ ਇਹ ਜ਼ਰੂਰ ਕਹਾਂਗਾ ਕਿ ਭਈ ਇਹ ਸਾਰੇ ਜ਼ਰੂਰੀ ਨਹੀਂ ਹੈ ਕਿ ਆਪਾਂ ਪਿੰਡ ਕਹਿ دیے ਤਾਂ ਉਹ ਪੂਰਾ ਕ ਪੂਰਾ ਪਿੰਡ ਹੀ ਇਹਦੇ ਵਿੱਚ ਇਨਵੋਲਡ ਹੈ ਕੁਝ ਹੁੰਦੇ ਆ ਮਾੜੇ ਅੰਸਰ ਜਿਹੜੇ ਜਿੱਦਾਂ ਇਸ ਪਿੰਡ ਦਾ ਵੀ ਮੈਨੂੰ ਦੱਸਿਆ ਗਿਆ ਹੈ ਕਿ ਪੰਜ ਏਦਾਂ ਦੇ ਘਰ ਹੈਗੇ ਜੋ ਕਿ ਜਿਨ੍ਹਾਂ ਦੇ ਅਗੇਂਸਟ ਕਾਫੀ ਪਰਚੇ ਰਜਿਸਟਰਡ ਹੈ ਤੇ ਰੈਗੂਲਰਲੀ ਉਹ ਨਸ਼ੇ ਦਾ ਕੰਮ ਕਰਦੇ ਆ ਹੁਣ ਵੀ ਉਹ ਬੰਦੇ ਜਿਹੜੇ ਹਨ ਡੀਐਸਪੀ ਸਾਹਿਬ ਨੇ ਕਾਰਵਾਈ ਵੀ ਕੀਤੀ ਹੈ ਤੇ ਇੱਕ ਬੰਦਾ ਅਰੈਸਟ ਵੀ ਕੀਤਾ ਹੈ ਬਟ ਇਸ ਤਰ੍ਹਾਂ ਦੇ ਜਿਹੜੇ ਕੰਮ ਹੁੰਦੇ ਹਨ ਜੋ ਕਿ ਇਸ ਤਰ੍ਹਾਂ ਦੀ ਗਤੀਵਿਧੀ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਆ ਉਹਦੇ ਵਿੱਚ ਇਨਵੋਲਵ ਹੁੰਦੇ ਆ ਜਿਸ ਕਰਕੇ ਪੂਰੇ ਪਿੰਡ ਦਾ ਨਾਮ ਖਰਾਬ ਕਰਦੇ ਆ ਅਸੀਂ ਰਿਕੁਐਸਟ ਲੋਕਾਂ ਨੂੰ ਇਹੀ ਕਰਾਂਗੇ ਕਿ ਉਹ ਆਗੇ ਆਣ ਪੁਲਿਸ ਦਾ ਸਾਥ ਦੇਣ ਤੇ ਇਦਾਂ ਦੇ ਜੋ ਵੀ ਕੋਈ ਅੰਸਰ ਪਿੰਡ ਵਿੱਚ ਇਕਾਦਾ ਜੋ ਵੀ ਕੋਈ ਹੈ ਉਹਦੀ ਇਨਫਰਮੇਸ਼ਨ ਦੇ ਕੇ ਉਹਨੂੰ ਫੜਾਏ ਤੇ ਪੁਲਿਸ ਦਾ ਸਾਥ ਦੇਣ ਤੇ ਇਹਨਾਂ ਦਾ ਇੱਕ ਤਰ੍ਹਾਂ ਸੇ ਅਮਲਾ ਇਹਨਾਂ ਨੂੰ ਜਿਹੜਾ ਆਪਾਂ ਆਪਣੇ ਵਿੱਚੋਂ ਕੱਢਣਾ ਹੈ ਇਹ ਇਹੀ ਐਲੀਮੈਂਟ ਹੁੰਦੇ ਨੇ ਜਿਹੜੇ ਕਿ ਆਪਣੇ ਪ੍ਰਿੰਟ ਦਾ ਸ਼ਾਨ ਖਰਾਬ ਕਰਦੇ ਆ ਨਾਮ ਖਰਾਬ ਕਰਦੇ ਆ ਇਹ ਲੋਕ ਹੁੰਦੇ ਆ ਅਸੀਂ ਕੱਲ ਜੋ ਕੁਝ ਦਿਨ ਪਹਿਲਾਂ ਡੀਡਾ ਸਾਸੀਆ ਜਿਹੜਾ ਉੱਥੇ ਵੀ ਗਏ ਸੀ ਉੱਥੇ ਵੀ ਸਾਨੂੰ ਕਈ ਮੌਤਬਰ ਬੰਦੇ ਮਿਲੇ ਸੀ ਉਹਨਾਂ ਨੇ ਅਪਰੀਸ਼ੀਏਟ ਵੀ ਕੀਤਾ ਸੀ ਔਰ ਅੱਗੇ ਹੋ ਕੇ ਸਾਨੂੰ ਦੱਸ ਵੀ ਰਹੇ ਸੀ ਔਰ ਉਸਤੀ ਲੜੀ ਦੇ ਵਿੱਚ ਹੀ ਕੱਲ ਜਿਹੜੇ ਡੀਐਸਪੀ ਸਾਹਿਬ ਨੇ ਉਹਨਾਂ ਨੇ ਜੋ ਹੈ ਅਦਾਲਤ ਤੋਂ ਵਾਰੰਟਸ ਲੈ ਕੇ ਜਿਹੜੇ ਘਰ ਆ ਸੀ ਉੱਥੇ ਦੇਖੇ ਸੀਗੇ ਤਾਲੇ ਲੱਗੇ ਆ ਉਹਨਾਂ ਨੂੰ ਤਾਲੇ ਖੁਲਵਾਏ ਹੈ ਤੇ ਅੰਦਰ ਜਾ ਕੇ ਚੈਕਿੰਗ ਕੀਤੀ ਹੈ ਐਂਡ ਸਰਚ ਵਗੈਰਾ ਕੰਡਕਟ ਕੀਤੀ ਹੈ ਹੁਣ ਉਹਦਾ ਜਿਹੜਾ ਬੈਕਗ੍ਰਾਉਂਡ ਫਾਰਵਰਡ ਲਿੰਕੇਜਸ ਹੈ ਉਹ ਵੀ ਅਸੀਂ ਕਰ ਰਹੇ ਹਾਂ ਕਿ ਬੰਦੇ ਕਿੱਥੇ ਕਿੱਥੇ ਰਹਿੰਦੇ ਆ ਉਹਨਾਂ ਨੇ ਕਿੱਥੇ ਟਿਕਾਣਾ ਆਪਣਾ ਬਣਾਇਆ ਹੋਇਆ ਉਹਨਾਂ ਦੇ ਪਿੱਛੇ ਅਸੀਂ ਲੱਗੇ ਲੱਗੇ ਰਾਂਗੇ ਸੋ ਏਕ ਲੜੀ ਦੇ ਵਿੱਚ ਹੀ ਕਾਰਵਾਈ ਚੱਲ ਰਹੀ ਹੈ ਅੱਜ ਦੀ ਵੀ ਪੂਰੀ ਐਕਟੀਵਿਟੀ ਪੂਰੇ ਦਿਨ ਚੱਲੂਗੀ ਸ਼ਾਂਤਗੱਸੀ ਦੇ ਰਿਜ਼ਲਟਸ ਵੀ ਸਾਂਝੇ ਕਰਾਂਗੇ ਕਿੰਨੇ ਘਰਾਂ ਦੀ ਤਬਸੀਲ ਹੈ ਇਹ ਨਸ਼ੇ ਕਰਤੇ ਘਰੇ ਇਥੇ ਫੋਰਸ ਕੋਈ ਜਾਂ ਪੁਲਿਸ ਮੁਲਾਜ਼ਮ ਲੱਗ ਸਕਦੇ ਨੇ ਤੇ ਪੱਕੀ ਡਿਊਟੀ ਦੇ ਕੋਈ ਨਾਕਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ ਹਾਂਜੀ ਇਹ ਅਸੀਂ ਉਹ ਵੀ ਪਲਾਨ ਕੀਤਾ ਹੈ ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਕਿ ਇੱਕ ਐਂਟੀ ਡਰਗਸ ਸਕਵਾਡ ਹੀ ਬਣਾਈ ਹੈ ਅਸੀਂ ਹੁਣ ਜਿਹੜੀ ਕਿ ਪਿੰਡ ਦੇ ਵਿੱਚ ਤੇ ਜਿਹੜੇ ਮੋਹੱਲੇ ਲੈਵਲ ਤੇ ਕੋਈ ਵਿਕਰੀ ਕਰਦਾ ਹੈ ਕਈ ਵਾਰ ਬਾਈਕ ਤੇ ਆ ਕੇ ਜੋ ਹੈ ਬਾਟ ਕੇ ਚੱਲਾ ਜਾ ਰਿਹਾ ਹੈ ਜਾਂ ਉੱਥੇ ਹੀ ਸੇ ਪੁਆਇੰਟ ਆਫ ਸੇਲ ਜਿਨੂੰ ਅਸੀਂ ਕਹਿੰਦੇ ਹਾਂ ਉੱਥੇ ਐਕਸ਼ਨ ਲੈਣ ਦੇ ਲਈ ਅਸੀਂ ਇੱਕ ਟੀਮ ਪ੍ਰੋਪਰ ਬਣਾਈ ਹੈ ਜੋ ਜਨਾ ਦਾ ਨੰਬਰ ਵੀ ਅਸੀਂ ਸਾਂਝਾ ਕੀਤਾ ਸੀ ਔਰ ਸਾਨੂੰ ਕਾਲਸ ਵੀ ਆ ਰਹੀਆਂ ਲੋਕਾਂ ਦੀ ਔਰ ਉੱਥੇ ਜਾ ਜਾ ਕੇ ਉਹ ਚੈੱਕ ਵੀ ਕਰਦੇ ਹਨ ਤਾਂ ਇਹ ਪੁਆਇੰਟ ਆਫ ਸੇਲ ਤੇ ਐਕਸ਼ਨ ਲੈਣ ਦੀ ਸਾਡੀ ਤਿਆਰੀ ਹੈ ਤੇ ਜਿਹੜੇ ਪਿੰਡ ਅਸੀਂ ਆਲਰੇਡੀ ਚੈੱਕ ਕਰ ਲਏ ਹਨ ਕਿ ਜਿਹੜੇ ਜਿੱਥੇ ਪ੍ਰੋਬਲਮ ਥੋੜੀ ਜ਼ਿਆਦਾ ਹੈ ਤੋਂ ਉਥੇ ਅਸੀਂ ਸਾਰੇ ਹੀ ਐਂਟਰੀ ਐਗਜ਼ਿਟ ਪੁਆਇੰਟ ਹੈ ਉਥੇ ਪਰਮਨੈਂਟ ਮੁਲਾਜ਼ਮ ਜਿਹੜਾ ਉਹ ਵੀ ਲਾਵਾਂਗੇ ਐਸ ਪਰ ਦਾ ਰਿਕੁਆਇਰਮੈਂਟ ਕਿ ਇੱਥੇ ਨਾਕਾ ਲਾਉਣ ਦੀ ਲੋੜ ਹੈ ਉਥੇ ਨਾਕਾ ਲਗਾਵਾਂਗੇ ਜਿੱਥੇ ਕੋਈ ਪਿਕਟ ਬਣਾਨੀ ਹੈ ਉਥੇ ਬਾਈਕ ਤੇ ਪੈਟਰੋਲਿੰਗ ਕਰਨੀ ਹੈ ਉਹ ਵੀ ਕਰਾਂਗੇ ਸੋ ਬੇਸਿਕਲੀ ਜਿਹੜੇ ਵੀ ਇਹਨਾਂ ਦੇ ਅੱਡੇ ਬਣੇ ਹੋਏ ਹਨ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਕੰਮ ਕਰਨਾ ਹੁੰਦਾ ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਉਥੋਂ ਉਹਨਾਂ ਨੂੰ ਬਾਜ਼ਾਰ ਦੇ ਜੇ ਲੋਕ ਇਹਨਾਂ ਦਾ ਅਜੇ ਵੀ ਜਿਹੇ ਛੁਪਨ ਦੇ ਵਿੱਚ ਜਾਂ ਇਹਨਾਂ ਨੂੰ ਪਨਾਹ ਦਿੰਦੇ ਪਏ ਆ ਉਹਨਾਂ ਨੂੰ ਬਰਾਬਰ ਦੀ ਸਜ਼ਾ ਦਿੱਤੀ ਜਾਏਗੀ ਡੈਫੀਨਿਟਲੀ ਉਹਨਾਂ ਨੂੰ ਦਿੱਤੀ ਜਾਏਗੀ ਕਿਉਂਕਿ ਦੇਖੋ ਅਲਰਟ ਅਸੀਂ ਕਰਤਾ ਹੈ ਉਹਨਾਂ ਨੂੰ 10 ਵੇ ਦਿੱਤਾ ਹੈ ਵਰਨਿੰਗ ਵੀ ਦਿੱਤੀ ਹੈ ਉਸ ਤੋਂ ਬਾਅਦ ਵੀ ਜੇ ਕੋਈ ਕ੍ਰਿਮਨਲ ਐਲੀਮੈਂਟਸ ਦੀ ਸਹਾਇਤਾ ਕਰ ਰਿਹਾ ਹੈ ਜਾਂ ਕੋਈ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਰਿਹਾ ਲੋਕਾਂ ਦੀ ਨੌਜਵਾਨਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਿਹਾ ਫਿਰ ਉਹਨੂੰ ਬਖਸ਼ਾ ਨਹੀਂ ਜਾਏਗਾ ਉਹਦੇ ਖਿਲਾਫ ਜੋ ਵੀ ਮਨਤੀਗਾਰਮੀ ਕਾਰਵਾਈ ਹੋ ਕੀਤੀ ਜਾਏਗੀ ਸੇਮ ਧਾਰਾ ਦੇ ਵਿੱਚ ਉਹਦੇ ਖਿਲਾਫ ਵੀ ਕੀਤੀ ਜਾਏਗੀ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਦਸਤਸ ਰਨ ਐਕਟੀਵਿਟੀ ਚ ਚੱਲ ਰਹੀ ਹੈ। ਪ੍ਰਾਪਰਟੀ ਸੀਜ਼ ਕੀਤੀ ਗਈ ਹੈ। ਹੁਣ ਤੱਕ ਅਸੀਂ 5 ਵੱਖਰੇ-ਵੱਖਰੇ ਕੇਸਾਂ ਦੇ ਵਿੱਚ 2 ਡੈ ਕਰੋੜ ਤੋਂ ਵੱਧ ਪ੍ਰਾਪਰਟੀ ਜਿਹੜੀ ਉਹ ਸੀਜ਼ ਕਰ ਚੁੱਕੇ ਹਾਂ। ਹੁਣ ਅਸੀਂ ਇਨਸ਼ੋਰ ਇਹ ਵੀ ਕਰ ਰਹੇ ਹਾਂ ਕਿ ਇਹ ਪ੍ਰਾਪਰਟੀ ਕਿਤੇ ਡੀਸਸ ਆਫ ਦੇ ਰਹੀ। ਕਿਤੇ ਇਹਦੀ ਨਿਲਾਮੀ ਨਾ ਹੋਏ। ਮਤਲਬ ਇਹ ਇਹਨੂੰ ਕੋਈ ਵੇਚ ਨਾ ਸਕੇ। ਇਹਦੇ ਤੇ ਕੋਈ ਲੋਨ ਨਾ ਲੈ ਸਕੇ ਜਾਂ ਹੋਰ ਕਿਸੇ ਚੀਜ਼ ਦੇ ਵਿੱਚ ਯੂਜ਼ ਨਾ ਕੀਤੀ ਜਾ ਸਕੇ। ਇਸ ਤੋਂ ਇਲਾਵਾ ਆਰਾਊਂਡ 27-28 ਕੇਸ ਸਾਡੇ ਹੋਰ ਤਿਆਰ ਹੋ ਗਏ ਹਨ। ਅਸੀਂ ਉਹਨਾਂ ਨੂੰ ਕੰਪੀਟੈਂਟ ਅਥਾਰਟिटीज ਨੂੰ ਭੇਜ ਰਹੇ ਹਾਂ। कल अस एक मीटिंग करके सारे एस एस ओ भी डायरेक्शन देते हैं कि जितने भी कोई माइनर एन डी पी एस का मेजर एन डी पी एस का कोई भी पर्चा रजिस्टर होंडिएटली प्रॉपर्टी फोर्टकिचर का काम जो और लगातार शुरू करता जाए